ਕਿਤੋਂ ਨਹੀਂ ਥਿਆਉਣਾ ਮੈਨੂੰ ਸੰਤ ਜਰਨੈਲ ਸਿੰਘ, ਕੌਮ ਨੂੰ ਨਹੀਂ ਥਿਆਉਣਾ। ਮੈਂ ਬਹੁਤ ਕੁਝ ਛੁਪਿਆ ਹੋਇਆ ਵੀ ਦੇਖਿਆ ਵੇਖਿਆ।
ਵਾਹਿਗੁਰੂ।
ਬਾਦਲ ਕਹਿੰਦਾ ਉਹਨੂੰ, ਤੁਸੀਂ ਫੌਜ ਲਿਆਓ ਤਾਂ ਸਹੀ, ਭਿੰਡਰਾਂ ਵਾਲੇ ਦੇ ਬਲੂੰਗੜੇ ਤਾਂ ਵਰਦੀ ਦੇਖਦਿਆਂ ਤਿੱਤਰ ਹੋ ਜਾਣਗੇ। ਇੱਕ ਧਵਨ ਧਵਨ ਬੰਦਾ Indra gandhi ਦਾ ਬੁੱਕਲ ਦਾ ਬੰਦਾ ਸੀ।
ਆਰ
ਗੁਰੂ ਬਖਸ਼ਿਸ਼ ਕਰੇ ਉਹਨਾਂ ਨੂੰ, ਹੋਰ ਯੋਧਿਆਂ ਹੀਰਿਆਂ ਨੂੰ ਉਸੇ ਰੂਪ 'ਚ ਜਾਂ ਬਦਲਵੇਂ ਰੂਪ 'ਚ ਭੇਜੇ ਤਾਂ ਜੋ ਕੌਮ ਦੀ ਗੁਲਾਮੀ ਕੱਟੀ ਜਾ ਸਕੇ, ਅਸੀਂ ਵੀ ਮਰਨ ਵੇਲੇ ਇੱਕ ਸਾਹ ਲੈ ਸਕੀਏ, ਚਾਹੇ ਆਖਰੀ ਹੋਵੇ, ਕਿ ਅਸੀਂ ਆਜ਼ਾਦ ਮੌਤ ਮਰ ਰਹੇ ਹਾਂ। ਮੈਨੂੰ ਕਹਿੰਦੇ ਗੱਲਾਂ ਕਰਨੀਆਂ ਕਿ ਹੁਕਮ ਕਰਾਉਣਾ? ਮੈਂ ਕਿਹਾ ਜੀ ਮੈਨੂੰ ਹੁਕਮ ਨਾ ਕਰਿਓ,
ਵਾਹਿਗੁਰੂ ਵਾਹਿਗੁਰੂ। ਸਤਿਨਾਮ।
ਦਾਸ ਜਾਊਗਾ। ਮੈਂ ਕਹਿੰਦਾ ਸਿੱਖਾਂ ਦੇ ਜੰਮਿਆਂ ਦੀਆਂ ਨਿੱਤ ਮੁਹਿੰਮਾਂ, ਇਹ ਮੁਹਿੰਮਾਂ ਕਿਵੇਂ ਲਾਉਣਗੀਆਂ? ਆਏਂ ਲੈਣਗੀਆਂ, ਆਏਂ ਨਹੀਂ ਲੈਣਗੀਆਂ। ਵੀ ਦੀ ਮਰਜ਼ੀ ਮਰੋੜ ਲਓ, ਇਹਨੂੰ ਮਰੋੜ ਕੇ ਦਿਖਾ ਲੈ ਤਾਂ ਕੋਈ। ਜਬ ਲਗ ਦੁਨੀਆ ਰਹੀ ਹੈ ਨਾਨਕ, ਕਿਛ ਸੁਣੀਐ ਕਿਛ ਕਹੀਐ।
ਕਿਛ ਸੁਣੀਐ ਕਿਛ ਕਹੀਐ। ਵਾਹਿਗੁਰੂ।
ਧੰਨ ਬਾਪੂ ਨਾਨਕਾ, ਤੇਰੀ ਆਵਾਜ਼ ਕੌਮ ਦੇ ਹਰ ਇੱਕ ਦਿਲ 'ਚ ਜਾਣੀ ਚਾਹੀਦੀ ਹੈ।
ਵਾਹਿਗੁਰੂ।
ਕੁਛ ਸੁਣੋ, ਕੁਛ ਕਹੋ ਤਾਂ ਕੁਛ ਨਿਕਲ ਆਊਗਾ ਉਹਦੇ ਚੋਂ। ਜਦ ਕਹਿਣਾ ਸੁਣਨਾ ਹੀ ਨਹੀਂ, ਨਿਕਲਣਾ ਕੀ ਆ? Amritpal 'ਚ ਕੁਛ ਦਿਸਦਾ, ਕੁਛ ਮੈਂ ਕੁਛ ਕਿਹਾ, ਇਹਨਾਂ ਨੂੰ ਵਾਰਸ ਲੱਭਣੇ ਪੈਣਗੇ। ਜੇ ਤੁਹਾਡੇ ਵਾਰਸ ਨਾ ਜੰਮੇ ਤਾਂ ਤੁਹਾਡਾ ਹੋਣਾ ਵੀ ਖਤਮ। ਤੇ ਚੜ੍ਹਦੀ ਉਮਰ ਦੇ ਹੀਰਿਓ, ਸਾਲਾਂ ਨਾਲ ਜ਼ਿੰਦਗੀ ਨਹੀਂ ਹੁੰਦੀ, ਜ਼ਿੰਦਗੀ ਕੰਮ ਨਾਲ ਹੁੰਦੀ ਹੈ। ਵੀ ਕੀਤਾ ਕੀ?
ਕਹੇ ਨਾਨਕ ਇਹ ਸਰੀਰ ਪ੍ਰਵਾਨ ਹੋਆ ਜਿਨ ਸਤਿਗੁਰ ਸਿਉ ਚਿਤ।
ਸਤਿਗੁਰ ਸੇ ਚਿਤ ਲਾਇਆ।
ਐਸਐਚਓ ਵੀ ਲਾਇਆ ਉਹ ਪਹਿਲਾਂ।
ਅੱਜ ਤਾਂ ਰੱਬ ਆਪ ਉਤਰ ਕੇ ਆਇਆ ਹੋਇਆ ਬੁੜੇ ਨੂੰ ਅਸੀਸਾਂ ਦੇਣ। ਸੰਗਤ ਜੁੜੀ ਹੈ ਅਣਗਿਣਤ। ਹਾਂਜੀ, ਬਸ ਹੁਣੇ ਹੀ ਲਿਜਾ ਰਹੇ ਆ, ਤੁਰ ਰਹੇ ਆ।
ਉੱਪਰ ਬੇਨ ਪੈਨ।
ਹਾਂਜੀ, ਚੰਗਾ ਭੈਣ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਸਾਹਿਬ
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਹਾਂਜੀ,
ਕੀ ਬ- ਬੇਨਤੀ ਕਿਹੜੀ ਕਰਦੇ ਸੀਗੇ ਹੁਣੇ? ਹੁਣੇ ਕਿਹੜੀ ਬੇਨਤੀ ਕਰਦੇ ਸੀ ਤੁਸੀਂ?
ਅਸੀਂ
ਮੈਂ ਦੋ ਰੱਬ ਮੰਨਦਾ।
ਵਾਹਿਗੁਰੂ ਸਤਿ ਜੀ।
ਇੱਕੋ ਸੱਚਾ ਪਿਤਾ
ਆਹਾ ਹਾ ਹਾ।
ਜਿਹਨੇ ਚੁਰਾਸੀ ਲੱਖ ਥਾਪੇ,
ਵਾਹਿਗੁਰੂ ਵਾਹਿਗੁਰੂ, ਸਾਰਿਆਂ ਦੀ ਰਾਖੀ ਕਰੀ ਜਾਂਦਾ।
ਉਹਦੇ 'ਚ ਸਾਡੀ ਵਾਰੀ ਨਹੀਂ ਆਈ।
ਵਾਹਿਗੁਰੂ ਵਾਹਿਗੁਰੂ।
ਕਿਉਂ ਨਹੀਂ ਆਈ?
ਹੂੰ।
ਜਦ ਬਾਪੂ ਨੇ ਸਾਡੇ ਵਾਲਾ ਪੇਪਰ ਖੋਲ੍ਹਿਆ,
ਹਾਂ
ਉਹ ਵਜ਼ੀਫੇ ਵਾਲਾ ਸੀ,
ਹਾਂ।
ਉਹ ਸੈਕੰਡ ਥਰਡ ਡਿਵੀਜ਼ਨ ਵਾਲਾ ਨਹੀਂ ਸੀਗਾ।
ਵਾਹਿਗੁਰੂ ਸਤਿ ਹੈ।
ਉਹਨੇ ਸੋਚਿਆ ਹੁਣ ਮੈਂ ਇਹਨੂੰ ਕੀ ਕਰਾਂ।
ਵਾਹਿਗੁਰੂ।
ਉਹ ਕਹਿੰਦਾ ਇਹਨੂੰ ਮੈਂ ਮਨੁੱਖ ਬਣਾਉਣਾ, ਚੁਰਾਸੀ ਲੱਖ ਦਾ ਸਰਦਾਰ
ਵਾਹਿਗੁਰੂ। ਵਾਹਿਗੁਰੂ।
ਬਣਾ ਤਾ। ਆਪਾਂ ਆ ਗਏ। ਨੌ ਮਹੀਨੇ ਮਾਂ ਦੇ ਢਿੱਡ 'ਚ ਹੁੱਜਾ ਮਾਰੀਆਂ,
ਵਾਹਿਗੁਰੂ।
ਉਹ ਦਰਦ ਮਾਂ ਜਾਣਦੀ ਆ, ਜਨਨੀ ਪੀੜਾ ਮਾਂ ਜਾਣਦੀ ਆ। ਮੈਂ ਮਾਂ ਨੂੰ ਧਰਤੀ ਦਾ ਰੱਬ ਮੰਨਦਾ,
ਵਾਹਿਗੁਰੂ। ਦੂਜਾ ਰੂਪ ਹੈ ਬਾਪੂ
ਜਿਹਦੀ ਹੈਗੀ ਕਰ ਲੋ ਸੇਵਾ, ਇਹ ਧਰਤੀ ਦਾ ਰੱਬ ਹੈ, ਇਹਦਾ ਦੇਣ ਨਹੀਂ ਦੇ ਸਕਦਾ ਕੋਈ।
ਸਾਡੇ ਮਾਤਾ ਜੀ ਦੀ ਉਹ ਬੰਦੇ।
ਫੇਰ ਆ ਗਈ ਗੱਲ ਉਹ ਸੱਚੇ ਪਿਤਾ ਦੀ,
ਹਾਂਜੀ।
ਉਹਨੇ ਸਾਨੂੰ ਮਨੁੱਖ ਬਣਾਇਆ।
ਆਹਾ ਹਾ।
ਹੁਣ ਆ ਗਈ ਗੱਲ ਮਨੁੱਖ ਦੀ।
ਹਾਂ।
ਮਨੁੱਖ ਬਣ ਕੇ ਮਨੁੱਖਤਾ ਵਾਲੇ ਕੰਮ ਨਾ ਕਰੇ ਤਾਂ ਫਿਰ ਲਾਹਨਤ ਹੈ ਉਸ ਮਨੁੱਖ ਤੇ।
ਸੱਤ ਹੈ, ਸੱਤ ਹੈ, ਬਿਲਕੁਲ ਸਹੀ ਹੈ।
ਫਿਰ ਡੱਡੂ, ਕੱਛੂ, ਬਘਿਆੜ, ਗਿੱਦੜ, ਸ਼ੇਰ, ਖੋਤਾ ਬਣ ਜਾਂਦਾ। ਹੁਣ ਉਹ ਕੀ ਹੈ?
ਵਾਹਿਗੁਰੂ।
ਮਾਂ ਬਾਪ ਦਾ ਸਤਿਕਾਰ,
ਹਾਂਜੀ ਬਾਪੂ ਜੀ।
ਭਰਾਵਾਂ ਦਾ ਪਿਆਰ, ਸਮਾਜ ਦੀ ਸਾਂਝ, ਬੱਚਿਆਂ ਨੂੰ ਯੋਗ ਬਣਾ ਕੇ ਸਮਾਜ 'ਚ ਉੱਚੇ ਚੱਕਣਾ,
ਵਾਹਿਗੁਰੂ। ਵਾਹਿਗੁਰੂ।
ਆਪ ਦਾ ਜੀਵਨ ਹੈ ਜਿਹੜਾ ਸਮਾਜੀ ਤੌਰ 'ਤੇ ਭਾਈਚਾਰਕ ਤਿਉ ਵਾਲਾ ਬਿਤਾਉਣਾ,
ਵਾਹਿਗੁਰੂ।
ਫਿਰ ਅਸੀਂ ਮਨੁੱਖ ਕਹਾ ਸਕਦੇ ਹਾਂ। ਜੇ ਮੋਢੇ 'ਤੇ ਡਾਂਗ ਰੱਖੇ ਕਾਹਦਾ ਕੁੱਟਿਆ, ਕਾਹਦਾ ਮਨੁੱਖਾਂ ਨੂੰ ਜੰਮਿਆ ਕਾਹਦਾ ਸੀ। ਸੋ ਮੈਨੂੰ ਲੱਗਦਾ ਜਿੱਥੇ ਤੁਸੀਂ ਜਿਉਂਦੇ ਹੋ, ਇਹ ਪਹਿਰਾਵਾ ਹੀ ਇੱਕ ਵੱਖਰੀ ਕਿਸਮ ਦਾ ਕੌਮ 'ਚ।
ਵਾਹਿਗੁਰੂ ਵਾਹਿਗੁਰੂ।
ਇਸ ਪਹਿਰਾਵੇ ਦਾ ਮਾਣ ਹੈ,
ਵਾਹਿਗੁਰੂ।
ਪਰ ਇਹਦੇ ਵਿੱਚ ਮੈਂ ਬਹੁਤ ਕੁਝ ਛੁਪਿਆ ਹੋਇਆ ਵੀ ਦੇਖਿਆ ਦੇਖਿਆ ਜਿਨ੍ਹਾਂ ਨੂੰ ਪਹਿਰਾਵੇ ਤੋਂ ਬਿਨਾਂ ਜਾਣਨਾ ਤੇ ਪਹਿਰਾਵੇ 'ਚ ਵੀ ਦੇਖਿਆ,
ਵਾਹਿਗੁਰੂ। ਇਹਨੇ ਬਾਪੂ ਜੀ ਹੈ ਜੀ। ਹੂੰ। ਵਾਹ ਜੀ ਵਾਹ।
ਪਰ ਲੱਭੀ ਕਿੱਥੋਂ?
ਹੂੰ।
ਲੋੜ ਨਹੀਂ। ਆਪਣੇ ਆਪ ਨੂੰ ਬਣਾਓ
ਵਾਹਿਗੁਰੂ।
ਕਿ ਮੈਂ ਬੰਦਾ ਹੈਗਾ।
ਸਤ
ਮੈਂ ਬੰਦਿਆਂ ਵਾਲੇ ਕੰਮ ਕਰਨਾ, ਮੈਂ ਬਿਰਧ ਮਾਂ ਬਾਪ ਨੂੰ ਸੰਭਾਲਣਾ, ਬੱਚਿਆਂ ਦੀ ਨੇਕ ਕਮਾਈ ਨਾਲ ਪਰਵਰਿਸ਼ ਕਰਨਾ ਕਿ ਲੁੱਟਾਂ ਖੋਹਾਂ ਖਾ ਕੇ ਪਾਲਣਾ? ਬੱਚੇ ਤਾਂ ਪਲ ਜਾਣੇ ਆ,
ਵਾਹਿਗੁਰੂ।
ਲੁੱਟਾਂ ਖੋਹਾਂ ਨਾਲ ਪਲੇ ਬੱਚੇ ਕੀ ਸ਼ੇਰ ਬਣਨਗੇ, ਕੀ ਉਹ ਭਗਤ ਬਣਨਗੇ?
ਹੋ ਹੀ ਨਹੀਂ ਸਕਦਾ ਜੀ।
ਜੈਸਾ ਅੰਨ ਤੈਸਾ ਮਨ।
ਵਾਹਿਗੁਰੂ। ਸਤ ਬਚਨਾਂ।
ਸਾਡੀ ਕੌਮ ਨੇ ਗੱਦਾਰਾਂ ਨੇ ਮਾਰਿਆ।
ਛੱਡ ਦੇਣਾ ਫੋਨ, ਭੌਂ ਭੌਂ ਫਲਾਨਾ
ਨਹੀਂ ਸ਼ੇਰਾਂ ਦਾ ਘਾਟਾ ਨਹੀਂ ਆ, ਸ਼ੇਰ ਹੀ ਫਿਰਦੇ ਹੋ ਤਾਂ ਸ਼ੇਰ ਹੀ ਬੈਠੇ ਆ।
ਵਾਹਿਗੁਰੂ।
ਗੁਰ ਪ੍ਰਸਾਦੀ ਹਰ ਮਨ ਵਸਿਆ,
ਡਾਇਰੈਕਟ ਐਸਪੀ ਹੋ? ਹਾਂਜੀ। ਡਾਇਰੈਕਟ
ਪੂਰਬ ਲਿਖਿਆ ਪਾਇਆ,
ਪੂਰਬ ਲਿਖਿਆ ਪਾਇਆ। ਕਹੇ ਨਾਨਕ ਇਹ ਸਰੀਰ
ਡਾਇਰੈਕਟ ਭਰਤੀ ਹੋਏ ਹੋ?
ਹਾਂ ਹਾਂ, ਡਾਇਰੈਕਟ ਡੀਐਸਪੀ।
ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ।
ਡੀਐਸਪੀ ਹੋਏ।
ਸਤਿਗੁਰ ਸੇ ਚਿਤ ਲਾਇਆ।
ਫਿਰ ਉਹ ਐਸਐਚਓ ਵੀ ਲਾਇਆ ਉਹ ਪਹਿਲਾਂ ਟ੍ਰੇਨਿੰਗ
ਟ੍ਰੇਨਿੰਗ ਹੁੰਦੀ ਹੈ
ਗੁਲਾਬ ਦੀ ਖੁਸ਼ਬੂ ਆਉਂਦੀ ਹੈ।
ਛੇ ਕੁ ਮਹੀਨੇ।
ਇੱਕ ਰਣਧੀਰ ਕੁਮਾਰ ਨੇ ਐਸਪੀ ਫਿਰੋਜ਼ਪੁਰ।
ਉਹ ਬਾਪੂ ਬਸ ਅਰਦਾਸਾਂ ਸਾਡੀਆਂ ਸੁਣੀਆਂ ਜਾਣ, ਜਥੇਦਾਰ ਬਾਹਰ ਆ ਜਾਏ। ਤੇਰੀ ਉਹ ਜਿਹੜੀ ਕਮੀ ਹੈ ਨਾ ਬਾਪੂ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵਾਲੀ, ਉਹ ਕਮੀ ਤੇਰੀ ਉਹ ਪੂਰੀ ਜਥੇਦਾਰ ਕਰ ਦੂਗਾ। ਉਹ ਮਨ ਦੀਆਂ ਜਿਹੜੀਆਂ ਰੀਝਾਂ ਰੀਝਾਂ ਜਿਹੜੀਆਂ ਨੇ ਨਾ, ਉਹ ਪੂਰੀਆਂ ਹੋ ਜਾਣੀਆਂ।
ਕਿੱਥੋਂ ਪੂਰੀ ਹੋਣੀ ਆ? ਉਹ ਤਾਂ ਕੋਈ ਗੁਰੂ ਮਿਹਰ ਕਰਕੇ ਹੱਥ ਧਰ ਕੇ ਸਿਰ ਆਪ ਭੇਜੇ ਬਈ ਜਾ ਜਰਨੈਲ ਸਿੰਘ ਦਾ ਘਾਟਾ ਪੂਰਾ ਕਰ, ਉਹ ਕਰੂਗਾ।
ਪੂਰਾ ਕਰ
ਸਹੀ ਸਾਜੇ ਨਵਾਜੇ ਬਿਨਾਂ ਗੱਲ ਨਹੀਂ ਬਣਦੀ।
ਮੈਨੂੰ ਚਾਹੇ ਤੁਹਾਨੂੰ ਕਿਸੇ ਨੂੰ ਗਿਲਾ ਲੱਗੇ, ਚਾਹੇ ਪਿਆਰ ਲੱਗੇ, Amritpal ਚ ਕੁਛ ਦਿਸਦਾ, ਕੁਛ ਮੈਂ ਕੁਛ ਕਿਹਾ, ਪਰ ਉਹਦਾ ਜਿਹੜਾ ਢੰਗ ਤਰੀਕਾ
ਉਹ ਉਹ ਥੋੜਾ ਜਿਹਾ ਹਿੱਲ ਗਿਆ ਜੀ ਉਹਦਾ ਤਰੀਕਾ।
ਉਹ ਸਫਲਤਾ ਵੱਲ ਨੂੰ ਘੱਟ ਲਿਜਾਂਦਾ।
ਠੀਕ ਹੈ।
ਨਹੀਂ, ਘੱਟ ਘੱਟ ਰੇਸ ਮੈਂ ਅੱਗੇ ਗੱਲ ਕਰਦਾ ਆਇਆ।
It ਸਿੰਸੀਅਰਿਟੀ, ਸਥਿਰਤਾ,
ਕਾਲਾ ਚੱਲ ਪਿਆ ਜੀ, ਕਾਲਾ। ਉਹ ਕਾਲਾ।
ਹਾਂ, ਆਪਾਂ ਨੂੰ ਲੰਮੀ ਰੇਸ ਦੇ ਘੋੜਿਆਂ ਦੀ ਲੋੜ ਆ, ਉਹ ਘੱਟ ਰੇਸ ਦਾ ਘੋੜਾ ਰਹਿ ਗਿਆ।
ਸਬਰ, ਸਿਦਕ, ਇਹ ਸਾਰੇ ਲੈ ਕੇ ਜਾਂਦੇ ਆ।
ਨਿੱਕੀਆਂ ਨਿੱਕੀਆਂ।
ਕਦੇ ਸੰਤ ਜਰਨੈਲ ਸਿੰਘ ਦੇ ਹੁੰਦਿਆਂ ਤੁਸੀਂ ਸੁਣਿਆ ਸੀ ਵੀ ਕਿਸੇ ਨਾਲ ਧੱਕਾ ਹੋਇਆ?
ਲਾਈ ਜਾਣੀ।
ਨਹੀਂ ਨਹੀਂ
ਨਹੀਂ ਹੋਇਆ। ਜਦ ਹੋਇਆ ਤਾਂ ਉਦੋਂ ਸਰਕਾਰ ਨਾਲ ਸਿੱਧੀ ਲੱਗੀ ਹੈ। ਲੱਗੀ ਕਿਉਂ ਹੈ, ਮੈਂ ਦੱਸ ਦਿੰਦਾ। ਬਾਲਾ ਸਾਹਿਬ ਬਾਦਲ ਦਾ ਫਾਰਮ, ਇੱਕ ਧਵਨ ਧਵਨ ਬੰਦਾ Indra gandhi ਦਾ ਬੁੱਕਲ ਦਾ ਬੰਦਾ ਸੀ।
ਆਰ ਕੇ ਧਵਨ।
ਬਾਦਲ ਦੀ ਤੇ ਉਹਦੀ ਮੁਲਾਕਾਤ ਹੁੰਦੀ ਆ।
ਬਾਦਲ ਕਹਿੰਦਾ ਉਹਨੂੰ, ਤੁਸੀਂ ਫੌਜ ਲਿਆਓ ਤਾਂ ਸਹੀ,
ਸਿਰ ਤੇ ਦੇ
ਭਿੰਡਰਾਂ ਵਾਲੇ ਦੇ ਬਲੂੰਗੜੇ ਤਾਂ ਵਰਦੀ ਦੇਖਦਿਆਂ ਤਿੱਤਰ ਹੋ ਜਾਣਗੇ।
ਢੱਕਣ ਖੋਲ੍ਹ ਦੇਣਾ ਬਸ, ਉਹਨੇ ਆਪੇ ਲੈ ਲੈਣਾ ਅੱਧਾ ਕਿੱਲੋ ਤੇ ਜਿੰਨਾ ਚ ਪੈਣਾ।
ਸਿਰਫ ਦਰਬਾਰ ਸਾਹਿਬ ਤੋਂ ਭਿੰਡਰਾਂ ਵਾਲੇ ਨੂੰ ਕੱਢਣ ਲਈ ਦਰਬਾਰ ਸਾਹਿਬ ਤੇ ਹਮਲਾ ਕਰਾਉਣਾ ਮਨਜ਼ੂਰ ਹੈ। ਸਿੱਖ ਕਹਾਂਗੇ? ਕੋਈ ਸਿੱਖ ਇਹ ਸੋਚ ਕਰ ਸਕਦਾ? ਹਮਲਾ ਕਿਹਨੇ ਕੀਤਾ? ਇੰਦਰਾ ਨੇ। ਘੋੜੇ 'ਚ ਦਸਤਾ ਕਿਹਦਾ ਸੀ? ਸਾਡਾ। ਸਾਡੇ ਤੇ ਰਾਜ ਕੀਤਾ, ਅਸੀਂ ਨਾਅਰੇ ਲਾਉਂਦੇ ਰਹੇ, ਮੈਂ ਨਾਅਰੇ ਲਾਉਂਦਾ ਰਿਹਾ। ਛੱਡਿਆ ਕਿੱਦਣ? ਇਹ ਵੀ ਇੱਕ ਇਤਿਹਾਸ ਮੇਰੀ ਜ਼ਿੰਦਗੀ ਦਾ। ਜਿੱਦਣ ਉਹਨੇ ਸਟੇਜ ਤੋਂ ਇਹ ਕਹਿ ਤਾ ਕਿ ਬੀਜੇਪੀ ਦਾ ਤੇ ਸਾਡਾ ਅਕਾਲੀ ਦਲ ਦਾ ਪਤੀ ਪਤਨੀ ਦਾ ਰਿਸ਼ਤਾ, ਮਗ ਜਾਓ ਬਾਹਰਲਾ ਜ਼ਿੰਦਗੀ ਜਿਹੜੀ ਲਾਈ ਹੈ ਬਰਬਾਦ ਕਰ ਲਈ। ਜੇ ਬੀਜੇਪੀ ਦਾ ਤੇ ਪਤੀ ਪਤਨੀ ਦਾ ਬਾਦਲ ਦਾ ਰਿਸ਼ਤਾ ਅਕਾਲੀ ਦਲ ਦਾ, ਫਿਰ ਦੁਸ਼ਮਣੀ ਦੀ ਕਿਸੇ ਨੂੰ ਲੋੜ ਨਹੀਂ ਹੈਗੀ ਆ। ਮੇਰੇ ਸੱਜਣ ਵੀਰੋ, ਨੌਜਵਾਨੋ ਤੇ ਚੜ੍ਹਦੀ ਉਮਰ ਦੇ ਹੀਰਿਓ, ਸਾਲਾਂ ਨਾਲ ਜ਼ਿੰਦਗੀ ਨਹੀਂ ਹੁੰਦੀ, ਜ਼ਿੰਦਗੀ ਕੰਮ ਨਾਲ ਹੁੰਦੀ ਹੈ। ਵੀ ਕੀਤਾ ਕੀ? ਮੈਂ ਜੋ ਦੇਖ ਰਿਹਾ, ਆਉਣ ਵਾਲਾ ਭਵਿੱਖ ਹੈ ਜਿਹੜਾ, ਆਉਣ ਵਾਲੀ ਜਵਾਨੀ ਦੇ ਹੱਥਾਂ ਵਿੱਚ ਸੇਫ ਹੈ। ਜੇ ਮੈਂ ਆਪ ਦੀ ਗੱਲ ਕਰਾਂ, ਮੈਂ ਕੱਲ੍ਹ ਨੂੰ ਨੱਬੇ ਸਾਲ ਖਾ ਲੈਣੇ ਆ,
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਪਰ ਕੀਤਾ ਤੇ ਦਿੱਤਾ ਕੀ ਹੈ ਤੁਹਾਨੂੰ? ਗੁਲਾਮੀ। ਸਾਡੇ ਤੇ ਕਿਹੜਾ ਜਵਾਨੀ ਨਹੀਂ ਆਈ?
ਵਾਹਿਗੁਰੂ।
ਆਈ ਹੈ, ਹੰਢਾਈ ਹੈ, ਪਰ ਤੁਹਾਡੇ ਖਿਆਲਾਂ ਅਨੁਸਾਰ ਘਰ ਬਣਾਉਣ ਨੂੰ ਆਪਦੇ ਨੂੰ ਨਹੀਂ ਧਿਆਨ ਆਇਆ, ਨਹੀਂ ਮੂਵਮੈਂਟ ਉੱਠੀ, ਨਹੀਂ ਕੋਈ ਹੀਰਾ ਜਾਗਿਆ। ਜੇ ਜਾਗਿਆ ਤਾਂ ਉਦੋਂ ਨੂੰ ਅੱਧ ਖੜ ਤੋਂ ਗਾਂਹ ਲੰਘ ਪਏ ਸੀ। ਉਹ ਸੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ,
ਐਂ ਕਰੋ, ਮੈਂ ਆ ਗਿਆ ਉੱਥੇ ਬਾਹਰ ਸੋਫਾ ਤੇ ਉੱਥੇ ਬਹਿ ਜਾਓ।
ਪੂਜਨੀਕ ਮਾਤਾ ਨਿਹਾਲ ਕੌਰ ਦਾ ਜਿਗਰਾ ਟੋਟਾ, ਬਾਬੇ ਜੋਗਿੰਦਰ ਸਿੰਘ ਦਾ ਮਹਾਨ ਸਪੂਤ, ਭਾਈ ਜਸਵੀਰ ਸਿੰਘ ਰੋਡੇ ਅਕਾਲ ਤਖਤ ਸਾਬਕਾ ਦੇ ਪ੍ਰਧਾਨ ਦਾ ਚਾਚਾ।
ਸਹੀ ਹੈ।
ਜੇ ਕਿਤੇ ਬਾਦਲ ਦੀ ਕਹਿਰ ਦੀ ਨਜ਼ਰ ਨਾ ਡਿੱਗਦੀ, ਮੇਰਾ ਬਾਦਲ ਕਹਿਣ ਤੋਂ ਭਾਵ ਭੁਲੇਖਾ ਨਾ ਪੈ ਜੇ ਕਿਸੇ ਨੂੰ, ਪ੍ਰਕਾਸ਼ ਸਿੰਘ ਬਾਦਲ ਹੈ। ਸੰਤ ਜਰਨੈਲ ਸਿੰਘ ਕੁਝ ਸਮਾਂ ਹੋਰ ਪੰਜ ਦਸ ਸਾਲ ਸੰਸਾਰ ਤੇ ਵਿਚਰ ਜਾਂਦੇ ਤਾਂ ਤੁਹਾਨੂੰ ਸ਼ਾਇਦ ਹੁਣ ਸੰਕਟ 'ਚ ਨਾ ਪੈਣਾ ਪੈਂਦਾ। ਆਜ਼ਾਦੀ ਦੇ ਘਰ ਦੇ ਰਾਹ ਖੁੱਲ੍ਹੇ ਹੁੰਦੇ ਅਤੇ ਚੌੜੇ ਹੋਰ ਹੁੰਦੇ ਤੇ ਸੜਕਾਂ ਬਣ ਰਹੀਆਂ ਹੁੰਦੀਆਂ। ਇਹ ਮੇਰਾ ਦ੍ਰਿੜ ਵਿਸ਼ਵਾਸ ਹੈ ਜੋ ਮੈਂ ਹੰਢਾਇਆ। ਤੇ ਇੱਕ ਛੋਟੀ ਜਿਹੀ ਗੱਲ ਕਰ ਜਾਂਦਾ, ਸੰਗਤ ਬੜੀ ਮਾਣੀ ਆ ਉਹਨਾਂ ਨੇ। ਮੈਨੂੰ ਜਿਹੜਾ ਸਭ ਤੋਂ ਵੱਡਾ ਸਨਮਾਨ ਮਿਲਿਆ ਉਹ ਸੰਤ ਜਰਨੈਲ ਸਿੰਘ ਦਾ ਦਿੱਤਾ ਹੋਇਆ। ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਦੀ ਗੱਲ, ਮੈਂ ਦੁਨਿਆਵੀ ਗੱਲ ਕਰ ਰਿਹਾ। ਉਹਨਾਂ ਦੀ ਚੜ੍ਹਤ ਵੇਲੇ, ਉਹਨਾਂ ਦੀ ਹੋਂਦ ਵੇਲੇ, ਉਹਨਾਂ ਦੇ ਸਮਾਜ ਨੂੰ ਸੁੱਤੇ ਤੋਂ ਜਗਾਉਣ ਵਾਲੇ। ਨਾਰਾ ਪਤਾ ਕੀ ਸੀ? ਭਿੰਡਰਾਂ ਵਾਲਾ ਸੰਤ ਸਿਪਾਹੀ ਜਿਹਨੇ ਸੁੱਤੀ ਕੌਮ ਜਗਾਈ।
ਜਿਹਨੇ ਸੁੱਤੀ ਕੌਮ ਜਗਾਈ।
ਕੌਮ ਸੁੱਤੀ ਨਹੀਂ ਸੀ, ਕੌਮ ਘੂਕ ਸੁੱਤੀ ਪਈ ਸੀ, ਪਤਾ ਹੀ ਨਹੀਂ ਸੀ ਵੀ ਆਜ਼ਾਦੀ ਕੀ ਹੁੰਦੀ ਆ। ਦੋ ਕਾਨਫਰੰਸਾਂ ਹੋਈਆਂ ਲੁਧਿਆਣੇ ਵਿੱਚ ਉਹਨਾਂ ਦੇ ਚੜ੍ਹਤ ਵੇਲੇ। ਇੱਕ ਹੋਈ ਮਿਲਟਰੀ ਦੇ ਜਰਨੈਲਾਂ ਦੇ, ਜਿਹੜੇ ਕਹਿੰਦੇ ਕਹਾਉਂਦੇ ਰੈਂਕਾਂ ਵਾਲੇ ਮਿਲਟਰੀ ਦੇ ਅਫਸਰ ਸੀਗੇ। ਉਹਦੇ ਵਿੱਚ ਟਕਸਾਲ ਵੱਲੋਂ ਉਹਨਾਂ ਨੇ ਭੇਜਿਆ ਜਨਰਲ ਸ਼ਬੇਗ ਸਿੰਘ ਨੂੰ ਵੀ ਤੈਂ ਟਕਸਾਲ ਦੀ ਨੁਮਾਇੰਦਗੀ ਕਰਨੀ ਆ। ਜਨਰਲ ਸ਼ਬੇਗ ਸਿੰਘ ਮੰਨੇ ਹੋਏ ਕਾਰਜਕਾਰੀ ਸਿੰਘ, ਦਰਸ਼ਨ ਕਰਕੇ ਭੁੱਖ ਲਹਿੰਦੀ ਹੈ। ਉਦੋਂ ਬਾਅਦ ਆ ਗਈ ਬੁੱਧੀਜੀਵੀਆਂ ਦੀ, ਜੱਜਾਂ ਦੀ, ਵਕੀਲਾਂ ਦੀ, ਹੋਰ ਜਿਹੜੇ ਵੀ ਸਿਆਣੇ ਕਹਾਉਂਦੇ ਆ। ਦਾਸ ਨੂੰ ਕਹਿੰਦੇ ਸੰਤ ਜਰਨੈਲ ਸਿੰਘ ਅਨਮੋਲ ਹੀਰਾ ਖਾਲਸਾ ਉਰੇ ਆ। ਮਹਾ ਜੀ ਹੁਕਮ। ਕਾਨਫਰੰਸ ਹੈ, ਤੈਂ ਟਕਸਾਲ ਵੱਲੋਂ ਜਾਣਾ ਉੱਥੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਐਡਾ ਵੱਡਾ ਮਾਣ। ਮੈਂ ਬੇਨਤੀ ਕੀਤੀ ਹੱਥ ਜੋੜ ਕੇ, ਮਾਫ ਜੀ ਮੈਂ ਤਾਂ ਟਕਸਾਲ ਦੇ ਦਾ ਇੱਕ ਦਿਨ ਦਾ ਵੀ ਵਿਦਿਆਰਥੀ ਨਹੀਂ, ਮੋਹਕਮ ਸਿੰਘ ਮੁੱਖ ਬੁਲਾਰਾ ਉਹਨੂੰ ਭੇਜੋ, ਹੋਰ ਸਿੰਘ ਆ ਉਹਨਾਂ ਨੂੰ ਭੇਜੋ, ਜਾਂ ਜਾਣਾ ਟਕਸਾਲ ਵੱਲੋਂ ਆ, ਮੈਂ ਮੈਨੂੰ ਨਾ ਭੇਜੋ। ਮੈਨੂੰ ਕਹਿੰਦੇ ਗੱਲਾਂ ਕਰਨੀਆਂ ਕਿ ਹੁਕਮ ਕਰਾਉਣਾ? ਮੈਂ ਕਿਹਾ ਜੀ ਮੈਨੂੰ ਹੁਕਮ ਨਾ ਕਰਿਓ,
ਵਾਹਿਗੁਰੂ ਵਾਹਿਗੁਰੂ।
ਸਤਨਾਮ।
ਦਾਸ ਜਾਊਗਾ। ਪਰਿਵਾਰ ਟਕਸਾਲ ਨਾਲ ਜੁੜਿਆ ਕਰਕੇ ਸੰਤ ਗੁਰਬਚਨ ਸਿੰਘ ਤੋਂ, ਗਿਆਨੀ ਕਰਤਾਰ ਸਿੰਘ ਹੋਣਾ ਤੋਂ ਇਹਨਾਂ ਦਾ ਇਤਿਹਾਸ ਤਾਂ ਮੈਂ ਜਾਣਦਾ ਹੀ ਸੀਗਾ, ਤੇ ਸੰਤਾਂ ਦਾ ਤਾਂ ਮੈਂ ਖੁੱਲ੍ਹਾ ਡੁੱਲਾ ਜਾਣਦਾ ਸੀ। ਸੰਗਤ ਮਾਨਣ ਦੀ ਭੁੱਖ ਹੀ ਕੋਈ ਨਹੀਂ ਜੋ ਸੰਤਾਂ ਦੀ ਸੰਗਤ ਮਾਣੀ। ਮੈਂ ਜੋ ਦੋ ਬੋਲ ਸੀਗੇ ਟਕਸਾਲ ਪ੍ਰਤੀ ਕਹਿ, ਮੈਨੂੰ ਆਉਂਦੇ ਨੂੰ ਬੁੱਕਲ 'ਚ ਲੈ ਲਿਆ। ਮੈਂ ਉਹ ਪਿਆਰ ਕਿੱਥੋਂ ਲੱਭਾਂ, ਕਿਤੋਂ ਨਹੀਂ ਦਿਉਣਾ ਮੈਨੂੰ ਸੰਤ ਜਰਨੈਲ ਸਿੰਘ, ਕੌਮ ਨੂੰ ਨਹੀਂ ਦਿਉਣਾ। ਗੁਰੂ ਬਖਸ਼ਿਸ਼ ਕਰੇ ਉਹਨਾਂ ਨੂੰ, ਹੋਰ ਯੋਧਿਆਂ ਹੀਰਿਆਂ ਨੂੰ ਉਸੇ ਰੂਪ 'ਚ ਜਾਂ ਬਦਲਵੇਂ ਰੂਪ 'ਚ ਭੇਜੇ ਤਾਂ ਜੋ ਕੌਮ ਦੀ ਗੁਲਾਮੀ ਕੱਟੀ ਜਾ ਸਕੇ, ਅਸੀਂ ਵੀ ਮਰਨ ਵੇਲੇ ਇੱਕ ਸਾਹ ਲੈ ਸਕੀਏ, ਚਾਹੇ ਆਖਰੀ ਹੋਵੇ ਕਿ ਅਸੀਂ ਆਜ਼ਾਦ ਮੌਤ ਮਰ ਰਹੇ ਹਾਂ। ਮੋਰਚਾ ਚੜ੍ਹਦੀ ਕਲਾ।
ਹਾਂਜੀ ਹਾਂਜੀ
ਚੜ੍ਹਦੀ ਕਲਾ ਬਾਪੂ,
ਪੂਰਾ ਚੜ੍ਹਦੀ ਕਲਾ।
ਹਾਂਜੀ ਬਾਪੂ ਜੀ, ਬਹੁਤ ਚੜ੍ਹਦੀ ਕਲਾ ਜੀ, ਬਹੁਤ ਵਧੀਆ ਚੱਲ ਰਿਹਾ ਤੇ ਬੜਾ ਸ਼ਾਂਤੀਪੂਰਵਕ ਚੱਲ ਰਿਹਾ ਜੀ, ਸਭ ਤੋਂ ਜਿਹੜੀ ਵੱਡੀ ਗੱਲ ਇਹ ਹੈ ਜੀ।
ਮੋਰਚਾ ਫਤ ਬਹੁਤ ਵਧੀਆ, ਚੜ੍ਹਦੀ ਕਲਾ, ਸ਼ਾਂਤੀਪੂਰਵਕ ਚੱਲ ਰਿਹਾ। ਹਾਂ।
ਮੈਂ ਇੱਕ ਸੁਪਨਾ ਲੈ ਰਿਹਾ, ਉੱਥੇ ਪੰਜ ਚਾਰ ਕਮੇਟੀਆਂ ਬਣਾਓ,
ਵਾਹਿਗੁਰੂ।
ਹੂੰ
ਠੀਕ ਹੈ ਜੀ।
ਪੰਜ ਬਣਾ ਲਓ, ਚਾਰ ਬਣਾ ਲਓ, ਤਿੰਨ ਬਣਾ ਲਓ,
ਠੀਕ ਹੈ ਜੀ।
ਹੂੰ
ਠੀਕ ਹੈ ਜੀ।
ਉਹਨਾਂ ਨੂੰ ਵੱਖ-ਵੱਖ ਕੰਮ ਵੰਡੋ।
ਠੀਕ ਹੈ ਜੀ।
ਵਾਹਿਗੁਰੂ।
ਪਹਿਲੀ ਕਮੇਟੀ ਨੂੰ ਦਿਓ ਬਈ ਆਹ ਮੋਰਚਾ ਸਰ ਕਿਵੇਂ ਕਰਨਾ।
ਹੂੰ
ਠੀਕ।
ਦੂਜੀ ਕਮੇਟੀ ਇਹ ਬਣੇ ਕਿ ਇਸ ਮੋਰਚੇ ਨੂੰ ਮਜ਼ਬੂਤ ਕਿਵੇਂ ਕਰਨਾ।
ਠੀਕ ਹੈ ਜੀ।
ਉਹ ਪਿੰਡਾਂ 'ਚ ਜਾਵੇ, ਉਹ ਸੰਗਤਾਂ ਇਕੱਠੀਆਂ ਕਰੇ, ਜਿਵੇਂ ਵੀ ਇਕੱਠ ਕਰਕੇ ਉਹਨਾਂ 'ਚ ਜਾ ਕੇ ਬੇਨਤੀ ਕਰੇ, ਭਰਾਵੋ ਕੌਮ ਤਾਂ ਉੱਥੇ ਬੈਠੀ ਆ, ਆਪਾਂ ਘਰੇ ਕਿਉਂ ਬੈਠੇ ਹਾਂ?
ਹਾਂਜੀ।
ਹੂੰ
ਠੀਕ ਹੈ ਜੀ।
ਆਪਣਾ ਵੀ ਉਹੀ ਕੁਛ ਹੈ ਜੋ ਕੁਛ ਉਹਨਾਂ ਦਾ। ਇਹ ਗੱਲ ਹੋ ਗਈ।
ਜੀ।
ਹਾਂਜੀ।
ਜਦ ਤੁਹਾਨੂੰ ਪ੍ਰਬੰਧਕਾਂ ਨੂੰ ਇਹ ਲੱਗੇ ਬਈ ਕੁਛ ਗੱਲ ਬਣ ਚੁੱਕੀ ਹੈ, ਹੁਣ ਖੜੋਤ ਆ ਗਈ, ਉਦੋਂ ਜਿਹੜੀ ਤੀਜੀ ਕਮੇਟੀ ਹੈ, ਉਹ ਕੌਮ ਦੇ ਭਵਿੱਖ ਦਾ, ਉਜਲੇ ਦਾ ਏਜੰਡਾ ਲਿਖੇ।
ਠੀਕ ਹੈ ਜੀ।
ਬਈ ਕੌਮ ਦੇ ਕੋਲੋਂ ਨਿੱਤ ਦੇ ਕਲੇਸ਼ ਕਿਵੇਂ ਲਾਹੁਣੇ ਆ। ਕਾਬਲ ਦੀਆਂ ਕਹਿੰਦੇ ਹੁੰਦੇ, ਮੈਂ ਕਹਿੰਦਾ ਸਿੱਖਾਂ ਦੇ ਜੰਮਿਆਂ ਦੀਆਂ ਨਿੱਤ ਮੁਹਿੰਮਾਂ, ਇਹ ਮੁਹਿੰਮਾਂ ਕਿਵੇਂ ਲਾਹੁਣਗੀਆਂ? ਆਏਂ ਲਹਿਣਗੀਆਂ, ਆਏਂ ਨਹੀਂ ਲਹਿਣਗੀਆਂ। ਵੀ ਦੀ ਮਰਜ਼ੀ ਮਰੋੜ ਲਓ, ਇਹਨੂੰ ਮਰੋੜ ਕੇ ਦਿਖਾ ਲੈ ਤਾਂ ਕੋਈ। ਯੂਨਿਟੀ,
ਠੀਕ ਹੈ ਜੀ।
ਹਰ ਇੱਕ ਘਰ ਚੋਂ ਆਵਾਜ਼ ਹੋਵੇ ਅਸੀਂ ਆ, ਮੈਂ ਵਾਲੀ ਗੱਲ ਨਿਬੜ ਜਾਣੀ ਚਾਹੀਦੀ ਆ। ਇਹਦੇ ਲਈ ਇਹਨਾਂ ਵੀਰਾਂ ਨੂੰ ਡਿਵੋਟੀ ਬਣਨਾ ਪਊਗਾ, ਇਹਨਾਂ ਨੂੰ ਵਾਰਸ ਲੱਭਣੇ ਪੈਣਗੇ। ਜੇ ਤੁਹਾਡੇ ਵਾਰਸ ਨਾ ਜੰਮੇ ਤਾਂ ਤੁਹਾਡਾ ਹੋਣਾ ਵੀ ਖਤਮ। ਕਿੰਨਾ ਚਿਰ ਜਿੰਦੇ ਰਹੋਗੇ?
ਠੀਕ ਹੈ ਜੀ।
ਸਾਲ ਦਸ ਨੇ ਬਾਬਾ ਹੁੰਦਾ ਸੀ, ਬਾਬਾ ਹੁੰਦਾ, ਅਖੀਰ ਬਾਬਾ ਚੁੱਪ ਕਰ ਜੂਗਾ। ਵਾਰਸ ਲੱਭੋ, ਲੱਭੋ ਅੱਧ ਖੜਨ ਤੋਂ ਜਵਾਨ ਤੱਕ।
ਠੀਕ ਹੈ ਜੀ।
ਆਪਦੀ ਉਮਰ ਨੂੰ ਮਾਈਨਸ ਕਰ ਦਿਓ। ਮਾਈਨਸ ਕਿਉਂ ਕਰਦੇ ਹੋ? ਕਿ ਤੁਸੀਂ ਤਾਂ ਆਲਰੇਡੀ ਹੈਗੇ ਹੋ। ਜਿੱਥੇ ਮੈਂ ਗਲਤ ਹੋਵਾਂ, ਮੈਨੂੰ ਠੋਕ ਵਜਾ ਕੇ ਢੂਹੀ 'ਚ ਮੁੱਕੀ ਮਾਰ ਕੇ ਕਹਿ ਦੇਣਾ, ਬੁੜਿਆ ਆਹ ਕਿਉਂ ਭੌਂਕਦਾ।
ਵਾਹਿਗੁਰੂ
ਸੱਤ ਵਜੇ ਜੀ।
ਜਿੰਨਾ ਚਿਰ ਨੌਜਵਾਨੀ ਦੇ ਹੱਥ ਗੱਲ ਨਹੀਂ ਆਉਂਦੀ ਅਤੇ ਇਹਨਾਂ ਦਿਮਾਗਾਂ ਦਾ ਦਿਮਾਗ ਉਹਨਾਂ ਦੇ ਮੋਢਿਆਂ 'ਤੇ ਹੱਥ ਨਹੀਂ ਰਹਿੰਦਾ, ਸਾਂਝ ਆਪਾਂ ਤੇ ਇੱਕ ਦੀ ਨਹੀਂ ਬਣਦੀ, ਕੌਮ ਦਾ ਭਵਿੱਖ ਹਨੇਰੇ 'ਚ ਹੀ ਰਹੂਗਾ।
ਠੀਕ ਹੈ ਜੀ। ਠੀਕ ਹੈ।
ਵਾਹਿਗੁਰੂ ਵਾਹਿਗੁਰੂ
ਮਾਤੜਾਂ ਦੀ ਬੀਤ ਗਈ, ਤੁਹਾਡੀ ਬੀਤ ਜਾਣੀ ਆ, ਹੋਰ ਦਸ ਸਾਲ ਬੈਠ ਜਾਓਗੇ। ਖੱਟਿਆ ਕੀ? ਮੱਕੀ ਖਾ ਲਈ, ਸਾਗ ਖਾ ਲਿਆ, ਪਰੌਂਠੇ ਖਾ ਲਏ, ਬਸ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਜਬ ਲਗ ਦੁਨੀਆ ਰਹੀ ਹੈ ਨਾਨਕ,
ਕਿਛ ਸੁਣੀਐ ਕਿਛ
ਕੁਛ ਕਹੀਏ,
ਕਿਛ ਸੁਣੀਐ ਕਿਛ
ਕਹੀਏ।
ਕੁਛ ਕਹੀਏ।
ਕਹੀਐ।
ਵਾਹਿਗੁਰੂ
ਧੰਨ ਬਾਪੂ ਨਾਨਕਾ, ਤੇਰੀ ਆਵਾਜ਼ ਕੌਮ ਦੇ ਹਰ ਇੱਕ ਦਿਲ 'ਚ ਜਾਣੀ ਚਾਹੀਦੀ ਆ।
ਵਾਹਿਗੁਰੂ।
ਕੁਛ ਸੁਣੋ, ਕੁਛ ਕਹੋ, ਤਾਂ ਕੁਛ ਨਿਕਲ ਆਊਗਾ ਉਹਦੇ 'ਚੋਂ। ਜਦ ਕਹਿਣਾ ਸੁਣਨਾ ਹੀ ਨਹੀਂ, ਨਿਕਲਣਾ ਕੀ ਆ।
ਆਪਾਂ ਆਪਾਂ ਕਮਾਂਡ ਹੀ ਤੁਹਾਡੇ ਹੱਥ ਦੇ ਦੇਣੀ ਹੈ।
ਠੀਕ ਹੈ ਜੀ।
ਧਿਆਨ ਨਾਲ ਸੁਣਿਓ,
ਜੀ।
ਜ਼ਮਾਨਾ ਟੈਕਨੀਕ ਦਾ, ਜ਼ਮਾਨਾ ਇਲੈਕਟ੍ਰੋਨਿਕ ਬਣਿਆ ਹੋਇਆ ਤੇ ਨਵੇਂ ਢੰਗ ਨਾਲ ਆਪਦਾ ਘਰ ਬਣਾਉਣਾ, ਡਾਂਗ ਸੋਟੇ ਨਾਲ ਨਹੀਂ ਬਣਾਉਣਾ।
ਵਾਹਿਗੁਰੂ।
ਅਸੀਂ ਬਹੁਤ ਕੁਛ ਗਵਾ ਲਿਆ, ਪਤਾ ਨਹੀਂ ਕਿੰਨੀਆਂ ਕੁ ਮਾਵਾਂ ਦੀਆਂ ਗੋਦੀਆਂ ਖਾਲੀ ਹੋ ਗਈਆਂ। ਐਵੇਂ ਨਹੀਂ ਸੀ ਆਉਂਦੇ ਲਾਲ, ਮਾਂ ਨੂੰ ਪਤਾ ਵੀ ਕਿਵੇਂ ਮਿਲਦੇ ਆ ਪੁੱਤ। ਸੋ ਹੋਰ ਹੀਰਾ ਮੇਰਾ ਨਹੀਂ ਗਵਾਉਣਾ ਚਾਹੀਦਾ, ਮਿੱਟੀ 'ਚ ਨਹੀਂ ਰੋਲਣਾ ਚਾਹੀਦਾ। ਹੀਰੇ ਵੀ ਚਮਕਣ ਤੇ ਘਰ ਵੀ ਚਮਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਬੋਲੇ ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਬਾਪੂ ਜੀ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਸੀ ਔਰ ਬਾਪੂ ਜੀ ਨੇ ਆਪਣਾ ਜੋ ਮਹਿਸੂਸ ਕੀਤਾ, ਜ਼ਿੰਦਗੀ ਦਾ ਤਜਰਬਾ, ਹੁਣ ਤੱਕ ਨੱਬੇ ਸਾਲ ਦੇ ਵਿੱਚ ਜੋ ਕੁਝ ਸਿੱਖਿਆ ਤੇ ਉਹ ਸੰਗਤ ਦੇ ਨਾਲ ਸਾਂਝਾ ਕੀਤਾ ਜੀ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।